ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਆਮ ਆਦਮੀ ਪਾਰਟੀ ਦੀ ਵੀਹ ਸੌ ਸਤਾਈ ਵਾਸਤੇ ਰਣਨੀਤੀ ਜਿਹੜੀ ਆ, ਇਹਦੇ ਬਾਰੇ ਜਰਾ ਖੁੱਲ ਕੇ ਦੱਸੋ। ਜਦੋਂ ਗੈਰ ਰਸਮੀ ਤੌਰ ਤੇ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਸੀ ਤਾਂ ਤੁਸੀਂ ਕੁਝ ਪੁਰਾਣੀ ਕਰਪਸ਼ਨ ਦੀਆਂ ਫਾਈਲਾਂ ਦਾ ਜ਼ਿਕਰ ਕੀਤਾ। ਕੀ ਆਮ ਆਦਮੀ ਪਾਰਟੀ ਜਿਹੜੀ ਇਹ ਗੱਲ ਕਹਿੰਦੇ ਸੀ ਬਈ ਅਸੀਂ ਕਰਪਸ਼ਨ ਜਿਹੜਾ punjab ਚੋਂ ਖਤਮ ਕਰ ਦੇਣਾ, ਹੁਣ ਉਹ ਪੁਰਾਣੀਆਂ ਫਾਈਲਾਂ ਤੋਂ ਮਿੱਟੀ ਝਾੜਨੀ ਸ਼ੁਰੂ ਕਰ ਦਿੱਤੀ ਆ? ਇਹਦੇ ਬਾਰੇ ਜ਼ਰੂਰ ਜਾਣਾਂਗੇ, ਕਿਉਂਕਿ ਇਹਦੇ ਨਾਲ ਹੀ ਸਿਆਸੀ ਰਣਨੀਤੀ ਜਿਹੜੀ ਆ ਉਹ ਪੂਰੇ punjab ਦੀ ਬਣਨੀ ਆ। ਦੂਜੇ ਪਾਸੇ ਡੱਲਾ ਸਾਹਿਬ, ਆਮ ਆਦਮੀ ਪਾਰਟੀ ਨੇ ਸ਼ਤਰੰਜ ਦੇ ਵਿੱਚ ਇੱਕ ਚਾਲ ਚੱਲੀ ਆ। ਮਜੀਠਾ ਦੇ ਵਿੱਚ ਹਲਕਾ ਇੰਚਾਰਜ ਬਣਾਇਆ ਗਿਆ ਤਲਬੀਰ ਸਿੰਘ ਗਿੱਲ ਹੁਣਾਂ ਨੂੰ। ਤਲਬੀਰ ਸਿੰਘ ਗਿੱਲ ਬਿਕਰਮ ਮਜੀਠੀਆ ਦੇ ਖਾਸਮ ਖਾਸ ਸੀ, ਉਹਨਾਂ ਦੇ ਦੋਸਤ ਸੀ, ਫਿਰ ਇਹ ਭਾਜਪਾ 'ਚ ਚਲੇ ਗਏ ਤੇ ਮੁੜ ਕੇ ਆਮ ਆਦਮੀ ਪਾਰਟੀ 'ਚ ਆ ਗਏ। ਹੁਣ ਇਹ ਮੌਕਾ ਸਾਂਭਿਆ ਜਿਹੜਾ ਆਮ ਆਦਮੀ ਪਾਰਟੀ ਨੇ, ਇਹਦੇ ਬਾਰੇ ਵੀ ਤੁਹਾਤੋਂ ਸਮਝਦੇ ਆ। ਤੇ ਦੂਜੇ ਪਾਸੇ ਦੂਜਾ ਫਰੰਟ ਵੀ ਆਮ ਆਦਮੀ ਪਾਰਟੀ ਨੇ ਖੋਲ ਦਿੱਤਾ। ਅੰਮ੍ਰਿਤਸਰ ਨਾਰਥ ਅੰਮ੍ਰਿਤਸਰ ਨਾਰਥ ਤੋਂ ਕੁੰਵਰ ਵਿਜੇ ਪ੍ਰਤਾਪ, ਸਾਬਕਾ ਆਈਪੀਐਸ ਅਫਸਰ ਜਿਹੜੇ ਆ, ਉਹ ਵਿਧਾਇਕ ਬਣੇ ਸੀ। ਪੰਜ ਸਾਲ ਲਈ ਸਸਪੈਂਡ ਕਰਤਾ ਆਮ ਆਦਮੀ ਪਾਰਟੀ ਨੇ ਤੇ ਹੁਣ ਉੱਥੇ ਵੀ ਹਲਕਾ ਇੰਚਾਰਜ ਕਰਮਜੀਤ ਸਿੰਘ ਰਿੰਟੂ ਨੂੰ ਲਗਾ ਦਿੱਤਾ ਗਿਆ। ਜੀ ਡੱਲਾ ਸਾਹਿਬ, ਫਿਰ ਆਮ ਆਦਮੀ ਪਾਰਟੀ ਦੀ ਰਣਨੀਤੀ ਬਾਰੇ ਦੱਸੋ ਵੀਹ ਸੌ ਸਤਾਈ ਨੂੰ ਲੈ ਕੇ।
ਦੇਖੋ, ਆਮ ਆਦਮੀ ਪਾਰਟੀ ਲੁਧਿਆਣਾ ਦੀ ਜ਼ਿਮਨੀ ਚੋਣ ਜਿੱਤਣ ਤੋਂ ਬਾਅਦ ਬਹੁਤ ਜ਼ਿਆਦਾ ਉਤਸ਼ਾਹਿਤ ਹੈ ਔਰ ਅਸਲ 'ਚ ਉਹਨਾਂ ਨੇ ਰਣਨੀਤੀ punjab ਦੇ ਬਾਰੇ ਉਸੇ ਸਮੇਂ ਡਰਾਫਟ ਕਰ ਲਈ ਸੀ ਜਦੋਂ ਦਿੱਲੀ 'ਚ ਆਮ ਆਦਮੀ ਪਾਰਟੀ ਮਹਿਜ਼ ਕੁਝ ਪਰਸੈਂਟ ਵੋਟਾਂ ਦੇ ਨਾਲ ਹਾਰੀ ਸੀ। ਦੋ, ਢਾਈ ਜਾਂ ਤਿੰਨ ਪਰਸੈਂਟ, ਚਾਰ ਪਰਸੈਂਟ ਵੋਟਾਂ ਦਾ ਹੀ ਫਰਕ ਹੋਣਾ ਹੈ ਔਰ ਉਹਦੇ ਨਾਲ ਹੀ
ਪੌਣੇ ਦੋ ਪੌਣੇ ਦੋ ਸੀ।
ਹਾਂ, ਪੌਣੇ ਦੋ, ਦੋ, ਹਾਂਜੀ। ਉਹਦੇ ਨਾਲ ਹੀ ਆਮ ਆਦਮੀ ਪਾਰਟੀ ਬਾਈ ਤੇ ਤੇ ਬੀਜੇਪੀ ਅੜਤਾਲੀ ਤੇ, ਮਤਲਬ ਬੜਾ ਨੈਰੋ ਮਾਰਜਨ ਸੀ ਵੋਟ ਫੀਸਦ ਦਾ, ਜਿਹਦੇ ਨਾਲ ਆਮ ਆਦਮੀ ਪਾਰਟੀ ਦਿੱਲੀ ਦੀ ਸੱਤਾ ਤੋਂ ਦੂਰ ਹੋ ਗਈ ਤੇ ਬੀਜੇਪੀ ਜਿੱਤ ਗਈ। ਹੁਣ ਦਿੱਲੀ 'ਚ ਹਾਰਨ ਤੋਂ ਬਾਅਦ ਜਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਨਿਸ਼ਾਨਾ ਬਣਾਇਆ ਗਿਆ, ਇਹ ਕਿਹਾ ਜਾਣ ਲੱਗਿਆ ਕਿ ਦਿੱਲੀ ਦੇ ਲੋਕਾਂ ਨੇ ਨਕਾਰ ਤੇ। ਦੇਖੋ, ਨਕਾਰਨ ਵਾਲੀ ਗੱਲ ਤਾਂ ਨਹੀਂ ਹੋਈ, ਮੈਂ ਤੁਹਾਨੂੰ ਸੱਚ ਦੱਸਾਂ। ਨਕਾਰਨਾ ਹੁੰਦਾ ਹੈ ਵੀ ਆਮ ਆਦਮੀ ਪਾਰਟੀ ਨੂੰ ਮਿਲਦੀਆਂ ਪੰਜ ਸੱਤ ਪਰਸੈਂਟ ਜਾਂ ਬਾਰਾਂ ਪੰਦਰਾਂ ਪਰਸੈਂਟ ਤੇ ਬੀਜੇਪੀ ਨੂੰ ਮਿਲੀਆਂ ਹੁੰਦੀਆਂ ਚਾਲੀ ਪੰਜਾਹ ਪਰਸੈਂਟ। ਇਹੋ ਜਿਹੀ ਗੱਲ ਨਹੀਂ ਹੋਈ। ਜਿਵੇਂ punjab 'ਚ ਹੈ, punjab 'ਚ ਆਮ ਆਦਮੀ ਪਾਰਟੀ ਨੂੰ ਮਿਲੀਆਂ ਬਿਆਲੀ ਪਰਸੈਂਟ ਤੇ akali dal ਰਹਿ ਗਿਆ ਪੰਦਰਾਂ ਪਰਸੈਂਟ ਤੋਂ ਵੀ ਹੇਠਾਂ। ਉੱਥੇ ਤਾਂ ਇੱਕ ਫਰਕ ਹੈ ਕਿ ਇੰਨੇ ਲੋਕਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਸਿਰਫ ਤਿੰਨ ਲੋਕ ਜਿੱਤੇ। ਇੱਥੇ ਤਾਂ ਤੁਸੀਂ ਕਹਿ ਸਕਦੇ ਹੋ ਨਕਾਰੇ ਗਏ। ਇੱਕ ਸੌ ਸਤਾਰਾਂ ਚੋਂ ਤਿੰਨ ਐਮਐਲਏ ਬਣੇ, akali ਨਕਾਰ ਤੇ ਗੱਲ ਹਜਮ ਹੁੰਦੀ ਹੈ। ਪਰ ਉੱਥੇ ਸਤਾਰਾਂ ਚੋਂ ਬਾਈ ਜਿੱਤ ਕੇ ਅਸੀਂ ਕਹਿ ਦਈਏ ਆਮ ਆਦਮੀ ਪਾਰਟੀ ਨਕਾਰੀ ਗਈ ਦਿੱਲੀ 'ਚ, ਇਹ ਗਲਤ ਹੈ।
ਹੁਣ ਜਿਹੜਾ ਤੁਹਾਡਾ ਵਿਸ਼ਾ ਹੈ, ਰਣਨੀਤੀ ਇਹਨਾਂ ਨੇ ਉਦੋਂ ਹੀ ਬਣਾ ਲਈ ਸੰਦੀਪ ਜੀ ਕਿ ਹੁਣ ਅਸੀਂ ਕਿਸੇ ਵੀ ਕੀਮਤ ਤੇ punjab ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਹਾਰਨੀਆਂ ਸਤਾਈ ਵਾਲੀਆਂ। ਔਰ ਇਹਨਾਂ ਨੇ ਕਰਪਸ਼ਨ ਦੇ ਖਿਲਾਫ ਯੁੱਧ ਸ਼ੁਰੂ ਕੀਤਾ। ਤੁਹਾਡੇ ਸਾਹਮਣੇ ਗੱਲ ਆਈ ਕਿਵੇਂ ਕਰਪਸ਼ਨ ਦੇ ਖਿਲਾਫ ਯੁੱਧ ਸ਼ੁਰੂ ਕੀਤਾ। ਫਿਰ ਇਹਨਾਂ ਨੇ ਨਸ਼ਿਆਂ ਦੇ ਖਿਲਾਫ ਯੁੱਧ ਸ਼ੁਰੂ ਕੀਤਾ। ਫਿਰ ਇਹਨਾਂ ਨੇ ਸਕੂਲਾਂ ਦੇ ਉਦਘਾਟਨ ਸ਼ੁਰੂ ਕੀਤੇ, ਸੜਕਾਂ ਦੇ ਉਦਘਾਟਨ ਸ਼ੁਰੂ ਕੀਤੇ, ਛੱਪੜਾਂ ਦੀ ਸਫਾਈ ਸ਼ੁਰੂ ਕੀਤੀ। ਇਹ ਰਣਨੀਤੀ ਸੀ ਆਮ ਆਦਮੀ ਪਾਰਟੀ ਦੀ। ਤੇ ਹੁਣ ਜਿਹੜਾ ਤੁਹਾਡਾ ਜਿਹੜਾ ਹੁਣ ਤੁਹਾਡਾ ਵਿਸ਼ਾ ਹੈ, ਇਹ ਆਮ ਆਦਮੀ ਪਾਰਟੀ ਦੀ ਰਣਨੀਤੀ ਸੀ। ਜਿਹੜਾ ਹੁਣ ਤੁਹਾਡਾ ਵਿਸ਼ਾ ਹੈ, ਉਹਦੇ ਤੇ ਮੈਂ ਆਉਣਾ। ਆਮ ਆਦਮੀ ਪਾਰਟੀ ਨੇ ਤੈਅ ਕਰ ਲਿਆ ਸੀ ਵੀ ਅਸੀਂ ਅਗਰ ਕਰਪਸ਼ਨ ਦੇ ਖਿਲਾਫ ਸਖਤ ਰੁਖ ਦਿਖਾਵਾਂਗੇ ਤੇ ਪੰਜਾਬੀ ਸਾਨੂੰ ਪਸੰਦ ਕਰਨਗੇ। ਔਰ ਆਮ ਆਦਮੀ ਪਾਰਟੀ ਦਾ ਜਨਮ ਹੀ ਕਰਪਸ਼ਨ ਦੇ ਖਿਲਾਫ ਮੂਵਮੈਂਟ ਤੋਂ ਹੋਇਆ ਸੀ। ਇਸ ਕਰਕੇ ਹੁਣ ਸਭ ਤੋਂ ਪਹਿਲਾਂ ਇਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਕੀਤੀ ਜ਼ਿਮਨੀ ਚੋਣ ਜਿੱਤਣ ਤੋਂ ਬਾਅਦ। ਇਹਨਾਂ ਨੂੰ ਭਰੋਸਾ ਹੋ ਗਿਆ ਵੀ ਯੁੱਧ ਨਸ਼ਾ ਵਿਰੁੱਧ ਲੋਕਾਂ ਨੇ ਪਸੰਦ ਕਰ ਲਿਆ ਔਰ ਸਾਡੇ ਜਿਹੜੇ ਅਭਿਆਨ ਨੇ ਉਹ ਪਸੰਦ ਕਰ ਲਏ। ਪਿਛਲੇ ਸਮਿਆਂ ਦੇ ਵਿੱਚ ਵੀ ਬਹੁਤ ਸਾਰੇ ਅਫਸਰ ਕਰਪਸ਼ਨ ਦੇ ਮਾਮਲਿਆਂ 'ਚ ਇਹਨਾਂ ਨੇ ਗ੍ਰਿਫਤਾਰ ਕੀਤੇ। ਆਪਣਾ ਵਿਧਾਇਕ ਤੁਹਾਡੇ ਜਲੰਧਰ ਵਾਲਾ ਰਮਨ ਅਰੋੜਾ ਇਹਨਾਂ ਨੇ ਕਰਪਸ਼ਨ ਦੇ ਮਾਮਲਿਆਂ ਦੇ ਵਿੱਚ ਚੱਕ ਲਿਆ। ਔਰ ਇਹ ਸਮਝ ਗਈ ਆਮ ਆਦਮੀ ਪਾਰਟੀ ਕਿ ਜਦੋਂ ਕਰਪਟ ਲੋਕ ਚੱਕੇ ਜਾਂਦੇ ਨੇ ਤੇ ਪੰਜਾਬੀ ਸੰਤੁਸ਼ਟ ਹੋ ਜਾਂਦੇ ਨੇ, ਖੁਸ਼ ਹੋ ਜਾਂਦੇ ਨੇ। ਦੇਖੋ, punjab ਨੂੰ ਸਭ ਤੋਂ ਵੱਧ ਅਗਰ ਕਿਸੇ ਨੇ ਤੰਗ ਕੀਤਾ, ਉਹ ਕਰਪਸ਼ਨ ਨੇ ਕੀਤਾ। ਪਿਛਲੀਆਂ ਸਰਕਾਰਾਂ ਵੇਲੇ ਦੇ ਚਾਹੇ ਮੰਤਰੀ ਸੀ, ਚਾਹੇ ਵਿਧਾਇਕ ਸੀ, ਚਾਹੇ ਰੇਤੇ ਵਾਲੇ ਸੀ, ਚਾਹੇ ਨਸ਼ੇ ਵਾਲੇ ਸੀ, ਚਾਹੇ ਕੇਬਲ ਵਾਲੇ ਸੀ, ਸਮੇਂ-ਸਮੇਂ ਤੇ ਜਿਨ੍ਹਾਂ ਲੋਕਾਂ ਨੇ punjab 'ਚ ਕਰਪਸ਼ਨ ਕੀਤੀ ਉਹਨਾਂ ਨੇ ਆਪਣੇ ਘਰ ਭਰ ਲਏ ਵੱਡੇ ਵੱਡੇ, ਤੇ punjab ਦੇ ਲੋਕ ਉਹਨਾਂ ਤੋਂ ਦੁਖੀ ਤਾਂ ਨੇ। ਹੁਣ ਆਮ ਆਦਮੀ ਪਾਰਟੀ ਨੇ ਕਰਪਸ਼ਨ ਦੇ ਖਿਲਾਫ ਜਦੋਂ ਅਭਿਆਨ ਸ਼ੁਰੂ ਕੀਤਾ, ਪਹਿਲਾਂ ਤਾਂ ਰਮਨ ਅਰੋੜਾ ਚੱਕਿਆ, ਫਿਰ ਉਹਨਾਂ ਨੇ ਬਿਕਰਮ ਮਜੀਠੀਏ ਤੇ ਆਮਦਨ ਤੋਂ ਵੱਧ ਸਰੋਤਾਂ ਦਾ ਕੇਸ ਦਰਜ ਕੀਤਾ। ਬਿਕਰਮ ਸਿੰਘ ਮਜੀਠੀਆ punjab ਦੀ ਸਿਆਸਤ ਦਾ ਮੂਹਰਲੀ ਕਤਾਰ ਦਾ ਲੀਡਰ ਸੀ, ਮੰਤਰੀ ਸੀ ਦੋ ਵਾਰ ਦਾ, ਦੋ ਹਜ਼ਾਰ ਸੱਤ ਚ ਮੰਤਰੀ ਬਣਿਆ, ਬਾਰਾਂ ਚ ਮੰਤਰੀ ਬਣਿਆ। sukhbir singh badal ਦਾ ਰਿਸ਼ਤੇਦਾਰ ਹੈ, ਬ੍ਰਦਰ ਇਨ ਲਾ ਮੈਂ ਅੰਗਰੇਜ਼ੀ ਚ ਕਹਿ ਦਿੰਦਾ। ਔਰ ਸਭ ਤੋਂ ਵੱਡੀ ਗੱਲ, ਬਿਕਰਮ ਸਿੰਘ ਮਜੀਠੀਆ ਉਹ ਲੀਡਰ ਸੀ ਜਿਹਤੋਂ ਸੌਰੀ ਫੀਲ ਕੀਤੀ ਸੀ, ਮਾਫੀ ਮੰਗੀ ਸੀ ਅਰਵਿੰਦ ਕੇਜਰੀਵਾਲ ਨੇ। ਸੋ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਮਨ 'ਚ ਇਹ ਚੀਜ਼ ਪੈਂਦੀ ਹੋਣੀ ਹੈ punjab ਵਾਲਿਆਂ ਦੇ ਵੀ, ਭਾਈ ਸਾਡਾ ਮੁਖੀ ਅਰਵਿੰਦ ਕੇਜਰੀਵਾਲ ਤਾਂ ਚਿੱਠੀ ਲਿਖ ਕੇ ਮਾਫੀ ਮੰਗਿਆ ਸੀ, ਭਾਵੇਂ ਕਿਸੇ ਮਜਬੂਰੀ 'ਚ ਹੀ ਮੰਗੀ ਹੋਵੇ ਵੀ ਮੈਨੂੰ ਦਿੱਲੀ 'ਚ ਕੰਮ ਕਰਨਾ ਹੈ, ਮੈਂ ਪੇਸ਼ੀਆਂ ਤੇ ਆਉਣ ਦੀ ਬਜਾਏ ਸਮਾਂ ਨਾ ਖਰਾਬ ਕਰਾਂ, ਕੋਈ ਵੀ ਕਾਰਨ ਹੋਵੇ।
ਪਰ ਇਹ ਗੱਲ ਸਮਝ ਗਏ ਆਮ ਆਦਮੀ ਪਾਰਟੀ ਵਾਲੇ ਵੀ ਕਰਪਸ਼ਨ ਦੇ ਖਿਲਾਫ ਜਦੋਂ ਅਸੀਂ ਕਾਰਵਾਈ ਕਰਾਂਗੇ ਤੇ ਲੋਕ ਸਾਡੇ ਨਾਲ ਆਉਣਗੇ। ਤੇ ਹੁਣ ਜਿਹੜਾ ਕੋਰ ਏਜੰਡਾ ਹੈ ਆਮ ਆਦਮੀ ਪਾਰਟੀ ਦਾ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ, ਸੰਦੀਪ ਜੀ ਅੱਜ ਲਿਖ ਲਓ ਕਾਗਜ਼ ਤੇ, ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕਰਪਸ਼ਨ ਦੇ ਖਿਲਾਫ ਉਹ ਅਭਿਆਨ ਚਲਾਉਣਾ ਹੈ ਜਿਹੜਾ ਅੱਜ ਤੱਕ ਤੁਸੀਂ punjab 'ਚ ਦੇਖਿਆ ਤੇ ਸੁਣਿਆ ਨਹੀਂ ਹੋਣਾ। ਜਿਵੇਂ ਦਿੱਲੀ 'ਚ ਬੀਜੇਪੀ ਨੇ ਕਰਪਸ਼ਨ ਦੇ ਖਿਲਾਫ ਅਭਿਆਨ ਚਲਾਇਆ ਸੀ ਨਾ, ਕੇਜਰੀਵਾਲ ਸਾਹਿਬ ਚੱਲ ਅੰਦਰ, ਮਨੀਸ਼ ਸਿਸੋਦੀਆ ਚੱਲ ਅੰਦਰ, ਡਾਕਟਰ ਸਤਿੰਦਰ ਜੈਨ ਚੱਲ ਅੰਦਰ ਤੇ ਇਹਨਾਂ ਦੇ ਕਈ ਵਿਧਾਇਕ ਚੱਲ ਅੰਦਰ, ਉਸੇ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਕਰ ਸਕਦੀ ਹੈ। ਜਿਹੜੀਆਂ ਸੂਤਰਾਂ ਤੋਂ ਗੱਲਾਂ ਪਤਾ ਲੱਗੀਆਂ ਕਿ ਜਿਹੜੀ ਕੋਰ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ, ਉਹ ਇਹ ਤੈਅ ਕਰੀ ਬੈਠੀ ਹੈ ਕਿ ਹੁਣ ਅਸੀਂ ਕਿਸੇ ਕੀਮਤ ਤੇ ਕਰਪਸ਼ਨ ਨਾਲ ਸਮਝੌਤਾ ਨਹੀਂ ਕਰਨਾ। ਹੁਣ ਹੋਣਾ ਕੀ ਹੈ, ਜਿਹੜਾ ਵੱਡਾ ਸਵਾਲ ਹੈ। ਹੁਣ akali ਸਰਕਾਰ ਦੇ ਘੁਟਾਲਿਆਂ ਤੋਂ ਲੈ ਕੇ ਕਾਂਗਰਸ ਦੇ ਪਿਛਲੀ ਸਰਕਾਰ ਦੇ ਘੁਟਾਲਿਆਂ ਤੱਕ ਇੱਕ ਇੱਕ ਘੁਟਾਲੇ ਦੀ ਜਾਂਚ ਹੋਣੀ ਹੈ। ਇਹ ਸਹਿਮਤੀ ਬਣ ਗਈ ਹੈ ਪਾਰਟੀ ਦੀ ਲੀਡਰਸ਼ਿਪ ਸਰਕਾਰ ਦੇ ਨਾਲ ਵੀ। ਔਰ ਹੁਣ ਤੁਸੀਂ ਵੇਖਿਓ, ਬਿਕਰਮ ਮਜੀਠੀਏ ਨੂੰ ਤਾਂ ਚਲੋ ਇਹਨਾਂ ਨੇ ਵਿਜੀਲੈਂਸ ਬਿਊਰੋ ਦੇ ਜ਼ਰੀਏ ਜੇਲ੍ਹ 'ਚ ਭੇਜਤਾ ਆਮਦਨ ਤੋਂ ਵੱਧ ਸਰੋਤਾਂ ਦਾ। ਹੁਣ ਉਹ ਵਿਜੀਲੈਂਸ ਬਿਊਰੋ ਸਾਬਤ ਕਰ ਪਾਵੇ ਜਾਂ ਨਾ ਕਰ ਪਾਵੇ ਉਹ ਗੱਲ ਵੱਖਰੀ ਹੈ, ਮੈਂ ਉਹਦੇ ਤੇ ਨਹੀਂ ਜਾਂਦਾ, ਕਿਉਂਕਿ ਜੇ ਵਿਜੀਲੈਂਸ ਬਿਊਰੋ ਸਾਬਤ ਕਰ ਦੂਗੀ ਤੇ ਇੱਜ਼ਤ ਇਹਨਾਂ ਦੀ ਬਣੀ ਰਹਿ ਜੂਗੀ, ਨਹੀਂ ਤਾਂ ਇੱਜ਼ਤ ਤੇ ਸਵਾਲ ਆਊਗਾ ਆਮ ਆਦਮੀ ਪਾਰਟੀ ਦੇ। ਕਿਉਂਕਿ ਜਦੋਂ ਜਦੋਂ ਵਿਜੀਲੈਂਸ ਦੀ ਕਲੀਨ ਚਿੱਟ ਕਿਸੇ ਨੂੰ ਮਿਲਦੀ ਹੈ ਤੇ ਵਿਜੀਲੈਂਸ ਤੇ ਭਰੋਸਾ ਖਤਮ ਹੁੰਦਾ ਹੈ। ਪਰ ਜਿਹੜਾ ਹੁਣ ਕੰਮ ਹੋਣ ਜਾ ਰਿਹਾ ਹੈ, ਇੱਕ ਤਾਂ ਸਿੰਚਾਈ ਘੁਟਾਲਾ ਤੁਹਾਨੂੰ ਯਾਦ ਹੋਣਾ ਹੈ akali dal ਵੇਲੇ ਦਾ। ਇਹਨਾਂ ਨੇ ਜਨਵਰੀ ਦੇ ਮਹੀਨੇ ਵੀਹ ਸੌ ਤੇਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਦੇ ਨੌ ਦਸ ਮਹੀਨਿਆਂ ਬਾਅਦ ਜਨਵਰੀ ਵੀਹ ਸੌ ਤੇਈ ਦੇ ਵਿੱਚ ਇਹਨਾਂ ਨੇ ਕੁਝ ਸਾਬਕਾ ਮੰਤਰੀਆਂ ਤੇ ਕੁਝ ਅਫਸਰਾਂ ਨੂੰ ਸੰਮਣ ਕੀਤੇ ਸੀ। ਉਦੋਂ ਇਹ ਗੱਲ ਤੁਰੀ ਸੀ ਕਿ ਜਿਹੜਾ akali dal ਸਰਕਾਰ ਵੇਲੇ ਇਰੀਗੇਸ਼ਨ ਸਕੈਮ ਹੋਇਆ ਸੀ ਉਹਦੀ ਕਾਰਵਾਈ ਅਸੀਂ ਅੱਗੇ ਵਧਾਉਂਦੇ ਹਾਂ। ਉਹ ਜਾਂਚ ਸ਼ੁਰੂ ਹੋਈ ਪਰ ਉਹ ਫੇਰ ਕਿਸੇ ਤਣ ਪੱਤਨ ਨਹੀਂ ਲੱਗੀ। ਇੱਕ ਤਾਂ ਆਉਂਦੇ ਸਮੇਂ ਦੇ ਵਿੱਚ ਇਰੀਗੇਸ਼ਨ ਸਕੈਮ ਦੇ ਮਾਮਲੇ ਤੇ ਆਮ ਆਦਮੀ ਪਾਰਟੀ ਇੱਕ ਵਾਰ ਫੇਰ ਤੋਂ ਜਾਂਚ ਨੂੰ ਤੇਜ਼ ਕਰ ਸਕਦੀ ਹੈ। ਕਈ akali ਮੰਤਰੀਆਂ ਦੀ ਨੀਂਦ ਉੱਡ ਸਕਦੀ ਹੈ, ਕਈ ਸਾਬਕਾ ਮੰਤਰੀਆਂ ਦੀ ਔਰ ਕਈ ਸਾਬਕਾ ਅਫਸਰਾਂ ਦੀ, ਉਹਨਾਂ ਦੀ ਨੀਂਦ ਉੱਡ ਸਕਦੀ ਹੈ। ਕਿਉਂਕਿ ਜੋ ਮੇਰੇ ਕੋਲੇ ਜਾਣਕਾਰੀ ਹੈ, ਕੁਝ ਖਾਸ ਅਫਸਰਾਂ ਨੂੰ ਇਹ ਡਿਊਟੀ ਲਾ ਦਿੱਤੀ ਗਈ ਹੈ ਕਿ ਉਹ ਚੁੱਪ ਚਪੀਤੇ ਬਿਨਾਂ ਕਿਸੇ ਨੂੰ ਪਤਾ ਲੱਗੇ ਇਰੀਗੇਸ਼ਨ ਘੁਟਾਲੇ ਦੇ ਸਬੰਧ ਦੇ ਵਿੱਚ ਪੂਰੀ ਜਾਣਕਾਰੀ ਪਾਰਟੀ ਦੇ ਉਹਨਾਂ ਵੱਡੇ ਲੀਡਰਾਂ ਨਾਲ ਸਾਂਝੀ ਕਰਨ ਜਿਹੜੇ ਫੈਸਲਾ ਕੁੰਨ ਨੇ, ਮੁੱਖ ਮੰਤਰੀ bhagwant mann ਤੋਂ ਲੈ ਕੇ ਅਰਵਿੰਦ ਕੇਜਰੀਵਾਲ ਦੀ ਟੀਮ ਦੇ ਸਾਰੇ ਉਹ ਸਿਪਾਹ ਸਲਾਰ ਜਿਹੜੇ ਕਾਨੂੰਨੀ ਮਹਾਰਤ ਵੀ ਰੱਖਦੇ ਨੇ। ਇਹਦਾ ਮਤਲਬ ਹੈ ਕਿ ਇਰੀਗੇਸ਼ਨ ਘੁਟਾਲੇ ਨੂੰ ਆਮ ਆਦਮੀ ਪਾਰਟੀ ਨੇ ਗੰਭੀਰਤਾ ਦੇ ਨਾਲ ਲੈ ਕੇ ਉਹਦੇ ਤੱਥ, ਉਹਦੇ ਉਹਦੇ ਚ ਕਿੱਥੇ ਗੱਲ ਖੜੀ ਹੈ, ਕਿੱਥੇ ਗੱਲ ਜਾ ਸਕਦੀ ਹੈ, ਉਸ ਮਾਮਲੇ 'ਚ ਜਾਣਕਾਰੀ ਹਾਸਲ ਕਰਨੀ ਸ਼ੁਰੂ ਕਰਤੀ। ਇਸ ਤੋਂ ਇਲਾਵਾ ਜਿਹੜੀਆਂ ਬੱਸਾਂ ਰਾਜਸਥਾਨ 'ਚ ਬਣੀਆਂ ਸੀ, ਅੱਜ ਇਹ ਤੁਸੀਂ ਲਿਖ ਲਓ, ਬੜੇ ਇਲਜ਼ਾਮ ਵਿਧਾਨ ਸਭਾ 'ਚ ਬੋਲੇ punjab ਦੇ ਮੁੱਖ ਮੰਤਰੀ ਵੀ ਤੇ ਫਿਰ ਕਾਂਗਰਸ ਦੇ ਲੀਡਰ ਵੀ ਬੋਲੇ ਵੀ ਭਾਸ਼ਣ ਦੇਣ ਨਾਲ ਕੁਝ ਨਹੀਂ ਹੁੰਦਾ, ਜੇ ਹਿੰਮਤ ਹੈ ਤਾਂ ਜਾਂਚ ਕਰਾਓ। ਉਹ ਫਾਈਲ ਵੀ ਪੜ੍ਹਨ ਦੀ ਡਿਊਟੀ ਲੱਗ ਚੁੱਕੀ ਹੈ ਵੀ ਉਹ ਫਾਈਲ ਪੜ੍ਹੋ ਭਾਈ ਇੱਕ ਵਾਰੀ। ਜਿਹੜੀਆਂ ਰਾਜਸਥਾਨ ਤੋਂ ਬੱਸਾਂ ਬਣੀਆਂ, ਸੂਬੇ ਦਾ ਕੀ ਨਫਾ ਨੁਕਸਾਨ ਹੋਇਆ।
ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ,
ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ, ਤੇ ਇਹ ਇਸ ਕਰਕੇ ਵੀ ਚਿੰਤਾ ਵਾਲਾ ਵਿਸ਼ਾ ਹੈ ਕਿ ਉਦੋਂ ਰਾਜਸਥਾਨ ਜਿਹੜੇ ਕਾਂਗਰਸ ਦੇ ਪ੍ਰਭਾਰੀ ਸੀ ਉਹ ਵੀ ਰਾਜਸਥਾਨ ਦੇ ਸੀ, ਬਿਲਕੁਲ ਉਹ ਵੀ ਰਾਜਸਥਾਨ ਦੇ ਸੀ। ਹੁਣ ਰਾਜਸਥਾਨ 'ਚ ਬੱਸ ਬਾਡੀਆਂ ਬਣੀਆਂ, punjab 'ਚ ਕਿਉਂ ਨਹੀਂ ਬਣੀਆਂ ਤੇ ਕਿੰਨਾ ਖਰਚਾ ਆਇਆ, ਜੇ punjab 'ਚ ਬਣਦੀਆਂ ਤੇ ਕਿੰਨੀਆਂ ਸਸਤੀਆਂ ਬਣਦੀਆਂ, ਉੱਥੋਂ ਹੀ ਕਿਉਂ ਬਣਾਈਆਂ? ਇਹ ਸਾਰਾ ਕੰਮ ਇੱਕ ਖਾਸ ਅਧਿਕਾਰੀ ਨੂੰ ਇਹ ਸਾਰੇ ਕੰਮ ਚੁੱਪ ਚਪੀਤੇ ਅਲਾਟ ਕੀਤੇ ਗਏ ਨੇ ਤਾਂ ਕਿ ਇੱਕ ਫੈਕਟ ਫਾਈਂਡਿੰਗ ਰਿਪੋਰਟ ਜੀ ਬਣ ਜੇ, ਜ਼ੁਬਾਨੀ ਤੌਰ ਤੇ ਪਤਾ ਲੱਗ ਜੇ ਵੀ ਇਹਦੇ 'ਚ ਕੁਝ ਕੱਢਣ ਪਾਉਣ ਨੂੰ ਹੈ ਜਾਂ ਨਹੀਂ ਹੈ ਜੀ, ਇਸ ਤਰ੍ਹਾਂ ਦੀ ਜਾਣਕਾਰੀ। ਔਰ ਇਹ ਮਾਮਲੇ, ਇਹ ਫਾਈਲ ਪਹਿਲਾਂ ਵੀ ਵਿਜੀਲੈਂਸ ਬਿਊਰੋ ਦੇ ਰਡਾਰ ਤੇ ਹੈ। ਸੋ ਇਸ ਕਰਕੇ ਸੰਦੀਪ ਜੀ, ਸਤਾਈ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਉਹ ਸਾਰੇ ਹੀਲੇ ਵਰਤਣੇ ਨੇ ਕਿ ਅਸੀਂ ਕਰਪਸ਼ਨ ਦੇ ਮਾਮਲਿਆਂ ਦੇ ਵਿੱਚ ਕਿਹੜੇ-ਕਿਹੜੇ ਲੀਡਰ ਨੇ ਜਿਨ੍ਹਾਂ ਨੂੰ ਅਸੀਂ ਪੁੱਛਗਿੱਛ ਲਈ ਸੱਦ ਸਕਦੇ ਹਾਂ। ਹੁਣ ਸਿਆਸਤ ਕੀ ਹੈ ਸੰਦੀਪ ਜੀ, ਜਿਵੇਂ ਕੱਲ ਪਰਸੋਂ ਤੁਸੀਂ bhagwant mann ਦਾ ਬਿਆਨ ਸੁਣਿਆ ਹੋਣਾ। bhagwant mann ਕਹਿੰਦਾ ਅਸੀਂ ਆਪਣਾ ਕੰਮ ਕਰਤਾ, ਅਸੀਂ ਆਪਣਾ ਕੰਮ ਕਰਤਾ, ਹੁਣ ਬਾਕੀ ਫੈਸਲੇ ਕੋਰਟ ਕਚਹਿਰੀਆਂ ਕਰਨਗੇ, ਜੇ ਨਿਰਦੋਸ਼ ਹੋਣਗੇ ਤੇ ਬਚ ਕੇ ਆ ਜਾਣਗੇ। ਮਤਲਬ ਹੁਣ ਸਰਕਾਰਾਂ ਆਪਣੇ ਤੇ ਗੱਲ ਨਹੀਂ ਰੱਖਣਾ ਚਾਹੁੰਦੀਆਂ। ਜਦੋਂ ਉਹਨਾਂ ਨੂੰ ਲੱਗਿਆ ਕਿ ਕਿਸੇ ਮੰਤਰੀ ਤੇ ਸਵਾਲ ਉੱਠ ਰਿਹਾ ਹੈ, ਕਿਸੇ ਮੰਤਰੀ ਤੇ ਸ਼ੱਕ ਹੈ, ਤੇ ਵਿਜੀਲੈਂਸ ਬਿਊਰੋ ਦੀ ਜਾਂਚ ਉਸ ਮੰਤਰੀ ਤੇ ਤੇਜ਼ ਹੋ ਜਾਣੀ ਹੈ। ਹੁਣ ਪਿਛਲੀ ਸਰਕਾਰ ਦੇ ਕਈ ਮੰਤਰੀ ਨੇ, ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ, ਉਹ ਵੀ ਵਿਜੀਲੈਂਸ ਜਾਂਚ ਦੇ ਦਾਇਰੇ 'ਚ ਨੇ। ਰਾਜਾ ਵੜਿੰਗ ਜਿਹੜੇ ਟਰਾਂਸਪੋਰਟ ਮੰਤਰੀ ਸੀ, ਉਹਨਾਂ ਨਾਲ ਸੰਬੰਧਿਤ ਜਿਹੜਾ ਬੱਸਾਂ ਦੀ ਖਰੀਦ ਦਾ ਮਾਮਲਾ ਹੈ, ਉਹ ਵੀ ਕਈ ਵਾਰੀ ਮੁੱਖ ਮੰਤਰੀ bhagwant mann ਨੇ ਆਪਣੀ ਜ਼ੁਬਾਨ ਤੋਂ ਬੋਲਿਆ।
ਇੱਕ ਮੰਤਰੀ ਜਿਹੜੇ ਸੀਗੇ, ਉਹ ਜਿਹੜੇ ਸਕਾਲਰਸ਼ਿਪ ਵਾਲੇ ਮਾਮਲੇ 'ਚ, ਚਲੋ ਉਹ ਤਾਂ ਜ਼ਮਾਨਤਾਂ ਤੋਂ ਆ ਗਏ, ਉਹ ਤਾਂ ਬਹੁਤ ਲੰਮਾ ਸਮਾਂ ਉਹਨਾਂ ਨੇ ਜੇਲ੍ਹ ਕੱਟੀ। ਇਸੇ ਤਰ੍ਹਾਂ ਜਿਹੜਾ ਪੀ ਡਬਲਿਊ ਡੀ ਨਾਲ ਸੰਬੰਧਿਤ ਮੰਤਰਾਲਾ ਸੀ ਪਿਛਲੀ ਸਰਕਾਰ 'ਚ, ਵਾਟਰ ਐਂਡ ਸਿਵਲ ਸਪਲਾਈ, ਉਹਨਾਂ ਨਾਲ ਸੰਬੰਧਿਤ ਮਹਿਕਮੇ ਦੀਆਂ ਫਾਈਲਾਂ ਵੀ ਵਿਜੀਲੈਂਸ ਬਿਊਰੋ ਦੇ ਦਾਇਰੇ 'ਚ ਹੈ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਤਾਂ ਜਿਹੜੀਆਂ ਪਿਛਲੀ ਸਰਕਾਰ ਵੇਲੇ ਖੇਡ ਕਿੱਟਾਂ ਵੰਡੀਆਂ ਗਈਆਂ, ਇਹਦਾ ਜ਼ਿਕਰ ਬਾਰ-ਬਾਰ ਆਉਂਦਾ ਹੈ। ਉਦੋਂ ਚਰਨਜੀਤ ਚੰਨੀ ਵੀ ਕਹਿੰਦੇ ਸੀ ਇੱਕ ਦਿਨ, ਉਹ ਕਹਿੰਦੇ ਸੀ ਮੈਨੂੰ ਤਾਂ ਪ੍ਰਗਟ ਸਿੰਘ ਦੀ ਚਿੰਤਾ ਸੀ। ਪ੍ਰਗਟ ਸਿੰਘ ਲੁਧਿਆਣੇ ਦੀ ਚੋਣ ਤੋਂ ਬਾਅਦ ਆਰਾਮ ਕਰ ਰਹੇ ਸੀ, ਕਿਤੇ ਇੱਧਰ ਉੱਧਰ ਪ੍ਰਗਟ ਸਿੰਘ ਹੋਏ ਨਹੀਂ। ਪ੍ਰਗਟ ਸਿੰਘ ਹੁੰਦੇ ਕਹਿੰਦੇ ਸਾਨੂੰ ਕਿਸੇ ਗੱਲ ਦੀ ਪਰਵਾਹ ਨਹੀਂ। ਪ੍ਰਗਟ ਸਿੰਘ ਕਹਿੰਦੇ ਉਹਨਾਂ ਦੇ ਰਾਜ 'ਚ, ਕਹਿੰਦੇ ਜਦੋਂ ਮੈਂ ਮੰਤਰੀ ਸੀ ਤੇ ਉਦੋਂ ਬਹੁਤ ਚੰਗੇ ਤਰੀਕੇ ਦੇ ਨਾਲ ਇਹ ਜਿਹੜੀ ਸਰਕਾਰੀ ਯੋਜਨਾ ਸੀ ਉਹਦੇ 'ਚ ਖੇਡ ਕਿੱਟਾਂ ਵੰਡੀਆਂ ਗਈਆਂ। ਉਹ ਕਹਿੰਦੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ ਕਿਹੜਾ ਕੀ ਕਹਿੰਦਾ। ਪਰ ਸਰਕਾਰ ਹੈ ਜਿਹੜੀ, ਉਹ ਖੇਡ ਕਿੱਟਾਂ ਦੇ ਮਾਮਲੇ 'ਚ ਜਾਣਕਾਰੀ ਹਾਸਲ ਕਰ ਰਹੀ ਹੈ। ਅਸਲ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਟੀਚਾ ਬਣਾ ਲਿਆ ਕਿ ਭਾਵੇਂ ਅਕਾਲੀ ਸੀ ਭਾਵੇਂ ਕਾਂਗਰਸੀ, ਜਿਹੜੇ ਵੀ ਮਾਮਲੇ ਜਾਂਚ ਦੇ ਦਾਇਰੇ 'ਚ ਆ ਸਕਦੇ ਨੇ, ਉਹਨਾਂ ਸਾਰੇ ਮਾਮਲਿਆਂ ਨੂੰ ਅਸੀਂ ਜਾਂਚ ਦੇ ਦਾਇਰੇ 'ਚ ਇੱਕ ਇੱਕ ਕਰਕੇ ਲੈ ਕੇ ਆਉਣਾ ਹੈ, ਤਾਂ ਕਿ ਇੱਕ ਸਾਲ ਸੱਤ ਅੱਠ ਮਹੀਨੇ ਦਾ ਜਿਹੜਾ ਸਮਾਂ ਪਿਆ, ਇੱਕ ਸਾਲ ਸੱਤ ਮਹੀਨੇ ਦਾ, ਇਹਦੇ ਦੌਰਾਨ ਅਸੀਂ Punjab ਦੇ ਲੋਕਾਂ ਨੂੰ ਇਹ ਸੁਨੇਹਾ ਦਈਏ ਵੀ ਅਸੀਂ ਕਿਸੇ ਮਾਮਲੇ 'ਚ ਕੰਪਰੋਮਾਈਜ਼ ਨਹੀਂ ਕੀਤਾ, ਅਸੀਂ ਕਿਤੇ ਸਮਝੌਤਾ ਨਹੀਂ ਕੀਤਾ। ਪਹਿਲਾ ਇਲਜ਼ਾਮ ਕੀ ਲੱਗਦੇ ਸੀ ਸਰਕਾਰਾਂ ਤੇ ਕਿ ਕੈਪਟਨ ਆਇਆ, ਉਹਨੇ ਬਾਦਲਾਂ ਖਿਲਾਫ ਕੁਝ ਨਹੀਂ ਕੀਤਾ, ਬਾਦਲ ਕਲੀਨ ਚਿੱਟ ਲੈ ਗਏ। ਜਦੋਂ ਬਾਦਲ ਆਏ ਉਦੋਂ ਕੈਪਟਨ ਦੇ ਖਿਲਾਫ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਇਹ ਗੱਲਾਂ ਚੱਲਦੀਆਂ ਰਹੀਆਂ। ਹਾਲਾਂਕਿ ਜਿਹੜੀ ਪਿਛਲੀ ਕਲੀਨ ਚਿੱਟ ਸੀ ਉਹ ਕੈਪਟਨ ਨੂੰ ਕਲੀਨ ਚਿੱਟ ਕੈਪਟਨ ਦੇ ਰਾਜ 'ਚ ਹੀ ਮਿਲੀ, ਉਦੋਂ ਵੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਉਹੀ ਸੀ। ਬਾਅਦ 'ਚ ਚਰਨਜੀਤ ਚੰਨੀ ਦੀ ਕਾਂਗਰਸ ਦੀ ਸਰਕਾਰ ਆ ਗਈ। ਹੁਣ ਇਹ ਇਲਜ਼ਾਮ ਆਮ ਆਦਮੀ ਪਾਰਟੀ ਆਪਣੇ ਸਿਰ ਨਹੀਂ ਲੈਣਾ ਚਾਹੁੰਦੀ ਕਿ ਲੋਕ ਇਹ ਨਾ ਕਹਿਣ ਵੀ ਇਹਨਾਂ ਨੇ ਨਾ ਅਕਾਲੀਆਂ ਦੇ ਕਰਪਸ਼ਨ ਤੇ ਕੁਛ ਕੀਤਾ, ਨਾ ਕਾਂਗਰਸ ਦੀ ਕਰਪਸ਼ਨ ਤੇ ਕੋਈ ਕਾਰਵਾਈ ਕੀਤੀ। ਇਸ ਕਰਕੇ ਆਮ ਆਦਮੀ ਪਾਰਟੀ ਭਾਵੇਂ akali dal ਦੀ ਕਰਪਸ਼ਨ ਹੈ, ਕੋਈ ਬੀਜੇਪੀ ਦੀ ਹੈ ਤੇ ਭਾਵੇਂ ਆਮ ਆਦਮੀ ਪਾਰਟੀ ਦੀ, ਉਹਨਾਂ ਨੂੰ ਇੱਕੋ ਅੱਖ ਨਾਲ ਦੇਖ ਕੇ ਇੱਕੋ ਮਹਿਕਮੇ ਦੇ ਜ਼ਰੀਏ ਉਹਦੀ ਜਾਂਚ ਕਰਾਉਣ ਦੇ ਟੀਚੇ ਵੱਲ ਵਧ ਰਹੇ ਨੇ। ਹੁਣ ਸੰਦੀਪ ਜੀ, ਆਉਂਦੇ ਸਮੇਂ 'ਚ ਇਹ ਗੱਲ ਤੈਅ ਮੰਨ ਕੇ ਚੱਲੋ, ਅਗਰ ਵੱਡੇ ਲੀਡਰ akali dal ਤੇ ਕਾਂਗਰਸ ਦੇ ਕਿਉਂਕਿ ਜਿਹੜੀ ਸੱਤਾਧਾਰੀ ਧਿਰ ਹੈ, ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਅਸੀਂ ਕਿਸੇ ਲੀਡਰ ਨੂੰ ਚੱਕਦੇ ਹਾਂ, ਇੱਕ ਤਾਂ ਹੁੰਦਾ ਅਦਾਲਤੀ ਟਰਾਇਲ ਜਿਹੜਾ ਅਸਲੀ ਟਰਾਇਲ ਹੈ, ਇੱਕ ਹੁੰਦਾ ਮੀਡੀਆ ਟਰਾਇਲ, ਕਿ ਜਦੋਂ ਅਸੀਂ ਕਿਸੇ ਲੀਡਰ ਨੂੰ ਚੱਕਦੇ ਆ, ਜਦੋਂ ਕਿਸੇ ਦੇ ਖਿਲਾਫ ਅਸੀਂ ਜਾਂਚ ਦੇ ਹੁਕਮ ਦੇਣੇ ਨੇ ਜਾਂ ਜਾਂਚ ਸ਼ੁਰੂ ਕਰਨੀ ਹੈ ਜਾਂ ਸੰਮਣ ਭੇਜਣਾ ਹੈ, ਤੇ ਉਦੋਂ ਤੋਂ ਹੀ ਆਮ ਆਦਮੀ ਪਾਰਟੀ ਦੇ ਲੀਡਰ, ਇਹ ਨੀਤੀ ਬੀਜੇਪੀ ਦੀ ਵੀ ਹੈ, ਬੀਜੇਪੀ ਨੇ ਵੀ ਕਾਂਗਰਸ ਦੇ ਲੀਡਰਾਂ ਨੂੰ ਕਰਪਸ਼ਨ ਦੇ ਮਾਮਲੇ 'ਚ ਇਸੇ ਤਰ੍ਹਾਂ ਨਿਸ਼ਾਨਾ ਬਣਾਇਆ ਸੀ। ਉਹਨਾਂ ਨੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ A G, two G, three G ਜੋ ਵੀ ਸੀਗਾ ਕਲਮਾੜੀ ਸਾਹਿਬ ਦਾ, ਇਹ ਸਾਰਿਆਂ ਨੂੰ ਕਾਂਗਰਸ ਦੇ ਵੱਡੇ ਵੱਡੇ ਲੀਡਰਾਂ ਨੂੰ ਘੁਟਾਲੇਬਾਜ਼ ਕਰਾਰ ਦੇਤਾ ਸੀ ਵੀ ਇਹ ਦੁਨੀਆ ਦੇ ਸਭ ਤੋਂ ਵੱਡੇ ਘੁਟਾਲੇ ਕਾਂਗਰਸ ਦੇ ਰਾਜ 'ਚ ਹੋਏ ਆ। ਹਾਲਾਂਕਿ ਸਾਬਤ ਨਹੀਂ ਹੋਏ ਬਾਅਦ ਦੇ ਵਿੱਚ। ਡੀ ਰਾਜਾ, ਬੀਬੀ ਕਨੂਮੋਈ ਕਨੂ ਕਨੂਮੋਜੀ, ਉਹ ਸਾਰੇ ਬਾਅਦ 'ਚ ਬਰੀ ਹੋ ਗਏ। ਕਲਮਾੜੀ ਬਰੀ ਹੋ ਗਏ, ਡੀ ਰਾਜਾ ਬਰੀ ਹੋ ਗਏ ਬਰੀ ਹੋ ਗਏ ਤੇ ਉਹ ਜਿੰਨੇ ਆ ਘੁਟਾਲੇ ਸੀਗੇ ਟੈਲੀਕਾਮ ਦੇ ਜਾਂ ਆਹ ਟੂ ਜੀ ਥ੍ਰੀ ਜੀ ਟਾਈਪ, ਉਹ ਸਾਰਿਆਂ ਚੋਂ ਕਹਿੰਦੇ ਨਿਕਲਿਆ ਕੁਛ ਨਹੀਂ। ਹੁਣ ਬੀਜੇਪੀ ਨੇ ਉਸੇ ਤਰ੍ਹਾਂ ਅਰਵਿੰਦ ਕੇਜਰੀਵਾਲ, ਇਹ ਸਾਰਿਆਂ ਨੂੰ ਇਲਜ਼ਾਮਾਂ 'ਚ ਕਰਪਸ਼ਨ ਦੇ ਲਾ ਕੇ ਅੰਦਰ ਭੇਜਿਆ। ਉਹੀ ਰਣਨੀਤੀ ਆਮ ਆਦਮੀ ਪਾਰਟੀ ਵਰਤ ਸਕਦੀ ਹੈ, ਕਿਉਂਕਿ ਪਹਿਲੀ ਉਦਾਹਰਨ ਬਿਕਰਮ ਮਜੀਠੀਆ ਦੇ ਰੂਪ 'ਚ ਮਿਲ ਗਈ। ਹੁਣ ਉਹਨਾਂ ਨੇ ਬਿਕਰਮ ਮਜੀਠੀਆ ਨੂੰ ਆਮਦਨ ਤੋਂ
ਡੱਲਾ ਸਾਹਿਬ, ਆਪਾਂ ਇੱਥੋਂ ਇੱਥੋਂ ਹੀ ਥੋੜੀ ਜਿਹੀ ਗੱਲ ਅੱਗੇ ਤੋਰਦੇ ਹਾਂ, ਗੁਸਤਾਖੀ ਮਾਫ, ਬਿਕਰਮ ਮਜੀਠੀਆ ਦਾ ਤੁਸੀਂ ਜ਼ਿਕਰ ਕੀਤਾ। ਹੁਣ ਇਹ ਜਿਹੜੇ ਹਲਕਾ ਇੰਚਾਰਜ ਹੈ, ਇਹਨਾਂ ਨੂੰ ਵੀ ਨਾਲ ਹੀ ਲਓ ਤੁਸੀਂ, ਇਹ ਇਹਨੂੰ ਤੁਸੀਂ ਤਸਵੀਰ ਨੂੰ ਵੱਡਾ ਬਣਾਓ ਹੁਣ।
ਮੈਂ ਬਿਲਕੁਲ ਹਲਕਾ ਇੰਚਾਰਜਾਂ ਨੂੰ ਨਾਲ ਲੈ ਲੈਣਾ, ਪਰ ਮੈਂ ਇਹ ਦੱਸਦਾ ਕਿ ਬਿਕਰਮ ਮਜੀਠੀਆ ਨੂੰ ਜਦੋਂ ਉਹਨਾਂ ਨੇ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ, ਤੇ ਹੁਣ ਬਿਕਰਮ ਮਜੀਠੀਆ ਦਾ ਮੀਡੀਆ ਟਰਾਇਲ ਚੱਲ ਰਿਹਾ ਨਾ ਜੀ। ਬਿਕਰਮ ਮਜੀਠੀਆ ਦਾ ਮਾਮਲਾ ਹੁਣ ਉੱਨੀ ਤਰੀਕ ਨੂੰ ਪੇਸ਼ੀ ਹੈ। ਬਿਕਰਮ ਮਜੀਠੀਆ ਦਾ ਮਾਮਲਾ ਹਜੇ ਆਮ ਆਦਮੀ ਪਾਰਟੀ ਦੀ ਸਰਕਾਰ ਤਿੰਨ ਚਾਰ ਮਹੀਨੇ ਮੀਡੀਆ ਟਰਾਇਲ ਦੇ ਰੂਪ 'ਚ ਦੇਖਣਾ ਚਾਹੇਗੀ। ਸਾਰੀਆਂ ਸਰਕਾਰਾਂ ਦੇਖਣਾ ਚਾਹੁੰਦੀਆਂ ਨੇ ਕਿ ਵੱਧ ਤੋਂ ਵੱਧ ਮੀਡੀਆ ਟਰਾਇਲ ਹੋਵੇ। ਮੀਡੀਆ ਟਰਾਇਲ ਦਾ ਮਤਲਬ ਜਿੰਨੀ ਦੇਰ ਬਿਕਰਮ ਮਜੀਠੀਆ ਤੇ ਇਲਜ਼ਾਮ ਚੱਲਦੇ ਰਹਿਣਗੇ। ਹੁਣ ਆਪ ਦੇ ਇੱਕ ਇੱਕ ਮੰਤਰੀ ਨੇ ਪ੍ਰੈਸ ਕਾਨਫਰੰਸ ਕਰਤੀ, ਲਗਭਗ ਇੱਕ ਇੱਕ ਮੰਤਰੀ ਨੇ, ਮੋਢੀ ਸੀ ਜਿਹੜੇ, ਕਿਸੇ ਨੇ ਬਿਆਨ ਦੇਤਾ, ਐਮਐਲਏ ਨੇ ਬਿਆਨ ਦੇਤਾ। ਹੁਣ ਉਹਦੇ 'ਚ ਕੁਝ ਨਿਕਲੇ ਜਾਂ ਨਾ ਨਿਕਲੇ, ਇੱਕ ਵਾਰੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਇਹ ਦਿਖਾਤਾ ਵੀ ਦੇਖੋ ਜੀ, ਅਸੀਂ ਕਿਸੇ ਨੂੰ ਵੀ ਅਰੈਸਟ ਕਰ ਸਕਦੇ ਹਾਂ, ਸਰਕਾਰ ਤਾਂ ਜਿਹਨੂੰ ਮਰਜ਼ੀ ਚੱਕ ਲੇ ਘਰੇ ਬੈਠੇ ਨੂੰ। ਹੁਣ ਸੋਚੋ, ਅਗਰ akali dal ਦੇ ਸਿੰਚਾਈ ਘੁਟਾਲੇ 'ਚ ਕੋਈ ਇੱਕ ਅੱਧਾ ਸਾਬਕਾ ਮੰਤਰੀ ਲਪੇਟ ਲਿਆ ਵਿਜੀਲੈਂਸ ਬਿਊਰੋ ਨੇ, ਤੇ ਫੇਰ shiromani akali dal ਕਿੱਥੇ ਖੜਦਾ? ਤੇ ਜੇ shiromani akali dal ਦਾ ਇੱਕ ਅੱਧਾ ਸਾਬਕਾ ਮੰਤਰੀ ਲਪੇਟਣ ਤੋਂ ਬਾਅਦ ਵਿਜੀਲੈਂਸ ਬਿਊਰੋ ਕਾਂਗਰਸ ਤੇ ਆ ਜੇ ਵੀ ਹੁਣ ਦੋ ਤਿੰਨ ਇਹਨਾਂ ਦੇ ਲਪੇਟ ਲਓ ਵਿਜੀਲੈਂਸ ਵਿਜੀਲੈਂਸ ਦੇ ਕੇਸਾਂ 'ਚ। ਲਪੇਟਣ ਦਾ ਮਤਲਬ ਹੈ, ਦੇਖੋ ਜਾਂਚਾਂ ਤਾਂ ਚੱਲ ਹੀ ਰਹੀਆਂ ਨੇ ਨਾ। ਇਰੀਗੇਸ਼ਨ ਦਾ ਘੁਟਾਲਾ ਵੀ ਹੋਇਆ, ਬੱਸਾਂ ਦੀਆਂ ਬਾੜੀਆਂ ਵੀ haryana 'ਚ, ਰਾਜਸਥਾਨ 'ਚ ਬਣੀਆਂ, ਤੇ ਵਿਜੀਲੈਂਸ ਦੀ ਜਾਂਚ ਚਰਨਜੀਤ ਚੰਨੀ ਤੇ ਵੀ ਹੋ ਰਹੀ ਹੈ, ਖੇਡ ਕਿੱਟਾਂ ਵੀ ਵੰਡੀਆਂ ਗਈਆਂ ਤੇ ਰਾਸ਼ਨਾਂ ਦੇ ਮਾਮਲੇ 'ਚ ਵੀ ਤੇ ਡਿਵੈਲਪਮੈਂਟ ਦੇ ਫੰਡਾਂ ਦੇ ਮਾਮਲੇ 'ਚ ਵੀ ਕਈ ਤਰ੍ਹਾਂ ਦੇ ਇਲਜ਼ਾਮ ਵਿਜੀਲੈਂਸ ਬਿਊਰੋ ਕੋਲੇ ਪਏ ਆ। ਹੁਣ ਅਗਰ ਕਾਂਗਰਸ ਦੇ ਵੀ ਇੱਕ ਦੋ ਸਾਬਕਾ ਮੰਤਰੀ ਹੋਰ ਚੱਕ ਲਏ ਆਮ ਆਦਮੀ ਪਾਰਟੀ ਨੇ, ਤੇ ਤੁਸੀਂ ਸੋਚੋ ਜੇ ਇੱਕ ਇੱਕ ਮੰਤਰੀ ਤੇ ਆਮ ਆਦਮੀ ਪਾਰਟੀ ਸਾਬਕਾ ਮੰਤਰੀ ਤੇ ਤਿੰਨ ਤਿੰਨ ਮਹੀਨੇ ਵੀ ਇੱਕ ਚੱਕ ਲਿਆ, ਤਿੰਨ ਚਾਰ ਮਹੀਨੇ ਇੰਤਜ਼ਾਰ ਕਰੋ। ਦੇਖੋ, ਇਹਦੇ ਇਸੇ ਦਰਮਿਆਨ ਉਹਨਾਂ ਨੇ ਆਪਣੇ ਵੀ ਇੱਕ ਦੋ ਚੱਕ ਲੈਣੇ ਆ। ਇਹ ਵੀ ਤੁਹਾਨੂੰ ਮੈਂ ਦੱਸਦਾ ਵੀ ਦੇਖੋ, ਅਸੀਂ ਲਿਹਾਜ਼ ਕਿਸੇ ਦਾ ਨਹੀਂ ਕਰਦੇ। ਬਿਕਰਮ ਮਜੀਠੀਆ ਤੋਂ ਪਹਿਲਾਂ ਉਹਨਾਂ ਨੇ ਰਮਨ ਅਰੋੜਾ ਚੱਕ ਲਿਆ ਤੇ ਜਦੋਂ ਬਿਕਰਮ ਮਜੀਠੀਆ ਚੱਕਿਆ ਗਿਆ, ਉਹਨਾਂ ਨੇ ਆ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਵੀ ਹੋ ਗਈ। ਆ ਚੌਦਾਂ ਜੁਲਾਈ ਨੂੰ ਵਿਜੇ ਸਿੰਗਲਾ ਦਾ ਵੀ ਮਾਮਲਾ ਹੈ। ਮਤਲਬ ਇਹ ਇੱਕ ਰਣਨੀਤੀ ਹੈ ਅੱਜ ਕੱਲ੍ਹ ਕਿ ਅਸੀਂ ਸਰਕਾਰ ਆਪਣੀ ਇਮੇਜ ਦਿਖਾਉਣੀ ਚਾਹੁੰਦੀ ਹੈ ਲੋਕਾਂ ਨੂੰ ਵੀ ਦੇਖੋ, ਅਸੀਂ ਕਰਪਸ਼ਨ ਦੇ ਖਿਲਾਫ ਹਾਂ। akali dal ਵੇਲੇ ਸਕੈਮ ਹੋਇਆ, ਕੈਪਟਨ ਨੇ ਕੋਈ ਕਾਰਵਾਈ ਕੀਤੀ? ਗੱਲਾਂ 'ਚ ਹੀ ਰਹਿ ਗਈ ਗੱਲ, ਆ ਅਸੀਂ ਕਰਤੀ। ਸੋ ਸੰਦੀਪ ਜੀ, ਇਹ ਰਣਨੀਤੀ ਹੈ। ਹੁਣ ਅਗਰ ਚਾਰ ਪੰਜ ਲੀਡਰ ਵੀ ਚੱਕਣੇ ਹੋਣ ਤੇ ਤਿੰਨ ਤਿੰਨ ਮਹੀਨੇ ਵੀ ਲੱਗਣ ਤੇ ਪੰਦਰਾਂ ਸੋਲਾਂ ਮਹੀਨੇ ਆਮ ਆਦਮੀ ਪਾਰਟੀ ਨੇ ਇਸੇ ਤਰ੍ਹਾਂ ਟਪਾ ਲੈਣੇ ਆ ਕਰਪਸ਼ਨ ਦੇ ਖਿਲਾਫ ਕਾਰਵਾਈਆਂ ਦੇ। ਤੇ ਜੇ ਵਿੱਚ ਉਹਨਾਂ ਦੇ ਇੱਕ ਦੋ ਆਪਣੇ ਐਮਐਲਏ ਉਮਐਲਏ ਆ ਗਏ ਜਾਂ ਇੱਕ ਦਾ ਕੋਈ ਆਪਣਾ ਮੰਤਰੀ ਉਹਨਾਂ ਨੇ ਚੱਕ ਲਿਆ, ਤੇ ਜੇ ਅੱਠ ਨੌ ਲੀਡਰ ਚੱਕੇ ਜਾਂਦੇ ਨੇ ਵੀਹ ਸੌ ਸਤਾਈ ਤੋਂ ਪਹਿਲਾਂ, ਤੇ ਇੱਕ ਸਾਲ ਸੱਤ ਕੁ ਮਹੀਨੇ ਨੇ, ਮਤਲਬ ਹਰ ਦੋ ਮਹੀਨਿਆਂ 'ਚ ਜੇ ਉਹ ਇੱਕ ਸਾਬਕਾ ਮੰਤਰੀ ਜਾਂ ਐਮਐਲਏ ਅਰੈਸਟ ਕਰ ਲੈਣ ਕਰਪਸ਼ਨ 'ਚ, ਤੇ ਗੱਲ ਕਿੱਥੇ ਖੜਦੀ ਹੈ ਫਿਰ ਆਮ ਆਦਮੀ ਪਾਰਟੀ ਦੀ ਲੋਕਾਂ 'ਚ? ਲੋਕਾਂ ਨੇ ਕਹਿਣਾ ਜੀ ਇਹਦੇ ਵਰਗੀ ਸਰਕਾਰ ਨਹੀਂ ਹੋ ਸਕਦੀ, ਇਹ ਤਾਂ ਹਰ ਦੂਜੇ ਮਹੀਨੇ ਇੱਕ ਸਾਬਕਾ ਮੰਤਰੀ ਚੱਕ ਲੈਂਦੇ ਆ, ਕੋਈ ਐਮਐਲਏ, ਇਹ ਤਾਂ ਆਪਣੇ ਵੀ ਨਹੀਂ ਛੱਡਦੇ, ਇਹ ਆਪਣਾ ਵੀ ਚੱਕ ਲੈਂਦੇ ਨੇ। ਉਹ ਗੱਲਾਂ ਤਾਂ ਅਦਾਲਤਾਂ ਨੇ ਤੈਅ ਕਰਨੀਆਂ ਨਾ ਵੀ ਇਹ ਬੰਦਾ ਦੋਸ਼ੀ ਸੀ ਸਾਬਕਾ ਮੰਤਰੀ ਜਾਂ ਨਹੀਂ। ਹੁਣ ਬਿਕਰਮ ਮਜੀਠੀਏ ਨੇ ਆਮਦਨ ਤੋਂ ਵੱਧ ਪੈਸੇ ਬਣਾਏ ਜਾਂ ਨਹੀਂ ਬਣਾਏ, ਸਰਕਾਰ ਨੇ ਤਾਂ ਪਰਚਾ ਦਿੱਤਾ, ਅਰੈਸਟ ਕੀਤਾ, ਜੱਜ ਅੱਗੇ ਕੇਸ ਰੱਖਤਾ। ਵਿਜੀਲੈਂਸ ਬਿਊਰੋ ਫੇਲ ਹੋਵੇ ਪਾਸ ਹੋਵੇ, ਉਹ ਤਾਂ ਉਦੋਂ ਹੈ ਜਦੋਂ ਫੈਸਲਾ ਆਊਗਾ। ਔਰ ਇਹ ਫੈਸਲੇ ਦੋ ਦੋ ਢਾਈ ਢਾਈ ਤਿੰਨ ਤਿੰਨ ਸਾਲ ਕਿੱਥੇ ਆਉਂਦੇ ਆ ਜੀ? ਹੁਣ ਬਿਕਰਮ ਮਜੀਠੀਏ ਦਾ ਚੰਨੀ ਵੇਲੇ ਵੀਹ ਸੌ ਇੱਕੀ ਚ ਕੇਸ ਦਰਜ ਕੀਤਾ ਸੀ ਨਸ਼ਿਆਂ ਵਾਲੇ ਮਾਮਲੇ 'ਚ, ਉਹ ਇੱਕੀ ਦਾ ਦਰਜ ਕੀਤਾ, ਪੱਚੀ ਆ ਗਈ, ਤੇ ਬਿਕਰਮ ਮਜੀਠੀਏ ਨੂੰ ਉਸ ਕੇਸ 'ਚ ਅੱਜ ਤੱਕ ਕਸਟਡੀ 'ਚ ਲੈ ਕੇ ਪੁੱਛਗਿੱਛ ਨਹੀਂ ਕਿਸੇ ਨੇ ਕੀਤੀ। ਪਰਚਾ ਦਰਜ ਹੈ, ਮਜੀਠੀਆ ਜ਼ਮਾਨਤ ਤੇ ਹੈ। ਸਰਕਾਰਾਂ ਚਲੀ ਗਈਆਂ, ਕੰਮ ਦੇਖੋ ਤੁਸੀਂ ਠੰਡੇ ਮੱਠੇ ਹੌਲੀ ਹੌਲੀ ਚੱਲੀ ਗਿਆ। ਹੁਣ ਜਦੋਂ ਰਣਨੀਤੀ ਬਣ ਗਈ ਤੇ ਨਸ਼ਿਆਂ ਦੇ ਮਾਮਲੇ 'ਚ ਗ੍ਰਿਫਤਾਰੀ ਬਣੀ ਨਹੀਂ, ਕੋਈ ਬਰਾਮਦਗੀ ਹੋਈ ਨਹੀਂ ਮਜੀਠੀਏ ਤੋਂ, ਤੇ ਹੁਣ ਫਿਰ ਆਮਦਨ ਤੋਂ ਵੱਧ ਸਰੋਤਾਂ ਦਾ ਕੇਸ। ਸੋ ਮੈਂ ਨਹੀਂ ਕਹਿੰਦਾ ਵੀ ਸਰਕਾਰਾਂ ਜਿੰਨੇ ਕੇਸ ਪਾਉਂਦੀਆਂ ਨੇ ਉਹ ਝੂਠੇ ਹੁੰਦੇ ਨੇ, ਇਹ ਤਾਂ ਅਦਾਲਤਾਂ ਸਾਬਤ ਕਰਨਗੀਆਂ।
ਕਿ ਅਗਰ ਇੰਨੇ ਕੇਸ, ਇੰਨੇ ਘੁਟਾਲੇ punjab 'ਚ ਹੋਏ, ਸਿੰਚਾਈ ਘੁਟਾਲਾ, ਬੱਸਾਂ ਵਾਲਾ ਘੁਟਾਲਾ, ਖੇਡ ਕਿੱਟਾਂ ਦਾ ਘੁਟਾਲਾ, ਰਾਸ਼ਨ ਦਾ ਘੁਟਾਲਾ, ਵੀ ਫੇਰ ਕਿਸੇ ਬੰਦੇ ਨੂੰ ਸਰਕਾਰਾਂ ਸਜ਼ਾ ਦਵਾ ਸਕੀਆਂ ਜਾਂ ਨਹੀਂ? ਆ ਬੇਅਦਬੀ ਦੇ ਮਾਮਲੇ ਵੀ ਹੈ, ਕੋਈ ਸਜ਼ਾ bhagwant mann ਦੀ ਸਰਕਾਰ ਦਵਾ ਸਕੀ ਜਾਂ ਨਹੀਂ? ਇਹ ਪੈਮਾਨਾ ਲੋਕਾਂ ਦੇ ਜ਼ਿਹਨ 'ਚ ਹੋਏਗਾ। ਪਰ ਕਰਪਸ਼ਨ ਦੇ ਖਿਲਾਫ ਜਿਹੜੀ ਮੁਹਿੰਮ ਹੈ ਸੰਦੀਪ ਜੀ, ਇਹ ਇੱਕ ਹਥਿਆਰ ਬਣ ਗਿਆ ਪੋਲੀਟੀਕਲ ਪਾਰਟੀਆਂ ਦੇ ਲਈ ਜਿਹੜੀਆਂ ਸੱਤਾ 'ਚ ਹੁੰਦੀਆਂ ਨੇ, ਕਿਉਂਕਿ ਉਹ ਕਹਿੰਦੀਆਂ ਵੀ ਸਾਡੀ ਲੜਾਈ ਕਰਪਸ਼ਨ ਦੇ ਖਿਲਾਫ ਹੈ, ਅਸੀਂ ਬੰਦਾ ਅੰਦਰ ਦੇਤਾ, ਹੁਣ ਬਰੀ ਹੋਵੇ ਜਾਂ ਸਜ਼ਾ ਲੱਗੇ ਉਹ ਅਦਾਲਤ 'ਚ ਜਾ ਕੇ ਆਪਣੀਆਂ ਗਵਾਹੀਆਂ ਦੇਵੇ। ਇਹ ਇਹ ਸੰਭਾਵਨਾਵਾਂ ਆਉਂਦੇ ਸਮੇਂ 'ਚ ਬਣ ਰਹੀਆਂ ਨੇ। ਹੁਣ ਜਿਹੜਾ ਤੁਸੀਂ ਨਵਾਂ ਗੱਲ ਕੀਤੀ ਆਮ ਆਦਮੀ ਪਾਰਟੀ ਦੀ ਕਿ ਮਜੀਠਾ ਹਲਕੇ 'ਚ ਤਲਵੀਰ ਸਿੰਘ ਗਿੱਲ, ਸੋ ਤਲਵੀਰ ਸਿੰਘ ਗਿੱਲ ਨੂੰ ਉੱਥੇ ਲਾਤਾ ਇੱਕ ਤਰੀਕੇ ਨਾਲ ਸੰਗਠਨ ਦੇ ਵਿੱਚ ਇੰਚਾਰਜ ਦੇ ਤੌਰ ਤੇ ਜਾਂ ਜਿਵੇਂ ਵੀ। ਸੰਦੀਪ ਜੀ, ਇਹ ਇਹ ਇੱਕ ਇਸ਼ਾਰਾ ਹੈ। ਇਹ ਇਸ਼ਾਰਾ ਹੁੰਦਾ ਹੈ ਕਿ ਤੁਹਾਡਾ ਪੁਰਾਣਾ ਸਾਥੀ ਸੀ, ਸਾਡੀ ਪਾਰਟੀ 'ਚ ਆ ਗਿਆ। ਜਿਵੇਂ ਸੁਸ਼ੀਲ ਰਿੰਕੂ ਸੀ, ਕੈਂਡੀਡੇਟ ਸੀ ਆਮ ਆਦਮੀ ਪਾਰਟੀ ਦਾ, ਉਹ ਸਮੇਤ ਟਿਕਟ ਹੀ ਬੀਜੇਪੀ 'ਚ ਚਲਿਆ ਗਿਆ। ਤੇ ਇਹ ਵੀ ਉਸੇ ਤਰ੍ਹਾਂ ਦੀ ਗੱਲ ਹੈ ਵੀ ਪਹਿਲਾਂ ਬਿਕਰਮ ਮਜੀਠੀਆ ਦਾ ਸਾਥੀ ਸੀ ਤੇ ਹੁਣ ਆਪ ਵਾਲਿਆਂ ਨੇ ਉੱਥੇ ਹੀ ਲਾਤਾ ਵੀ ਤੁਸੀਂ ਇੱਥੇ ਹੀ ਕਰੋ ਚੋਣ ਪ੍ਰਚਾਰ, ਕਿਉਂਕਿ ਪੁਰਾਣੀ ਕਹਾਵਤ ਹੈ, ਜਿਨ੍ਹਾਂ ਦੀ ਰੋਟੀ ਸਾਂਝੀ ਹੋਵੇ, ਦੋਸਤੀ ਹੋਵੇ, ਉਹ ਇੱਕ ਦੂਜੇ ਦੇ ਰਾਜ਼ਦਾਰ ਹੁੰਦੇ ਨੇ। ਤੇ ਪਰ ਇਹਦੇ ਨਾਲ ਇਹ ਵਕਤ ਦੱਸਦਾ ਵੀ ਲੋਕ ਕੀ ਤੈਅ ਕਰਦੇ ਨੇ। ਹੁਣ ਜਿਵੇਂ ਕੁੰਵਰ ਵਿਜੇ ਪ੍ਰਤਾਪ ਦੇ ਹਲਕੇ 'ਚ ਕਰਮਜੀਤ ਰਿੰਟੂ ਮੇਅਰ ਨੂੰ ਲਾਤਾ, ਤੇ ਦੇਖੋ ਇਹ ਤਾਂ ਵਕਤ ਦੱਸੂਗਾ। ਕੁੰਵਰਜੀਤ ਜਿਹੜੇ ਆਪਣੇ ਕੁੰਵਰ ਵਿਜੇ ਪ੍ਰਤਾਪ ਨੇ, ਉਹਨਾਂ ਦੀ ਵੀ ਲੋਕਾਂ 'ਚ ਸ਼ਖਸੀਅਤ ਬੜੀ ਸਾਫ਼ ਸੁਥਰੀ ਹੈ। ਉਹ ਕਿਸੇ ਕਰਪਟ ਲੀਡਰ ਦਾ ਉਹਨਾਂ ਕਲੱਬ ਕਰਪਟ ਲੀਡਰ ਦੇ ਤੌਰ ਤੇ ਉਹਨਾਂ ਤੇ ਕੋਈ ਧੱਬਾ ਨਹੀਂ, ਬਤੌਰ ਅਫਸਰ ਉਹ ਬੜੇ ਇਮਾਨਦਾਰ ਰਹੇ ਨੇ। ਤੇ ਜੇ ਕੁੰਵਰ ਵਿਜੇ ਪ੍ਰਤਾਪ ਦੀ ਪੋਜੀਸ਼ਨ ਇਹ ਹੈ ਸੰਦੀਪ ਜੀ ਕਿ ਜਿਨ੍ਹਾਂ ਮੁੱਦਿਆਂ ਤੇ ਉਹ ਖੜੇ ਨੇ, ਅਗਰ ਕੁੰਵਰ ਵਿਜੇ ਪ੍ਰਤਾਪ ਆਜ਼ਾਦ ਵੀ ਖੜ ਗਏ ਤੇ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਕੁੰਵਰ ਵਿਜੇ ਪ੍ਰਤਾਪ ਜਿੱਤਣਗੇ ਨਹੀਂ। ਕੁੰਵਰ ਵਿਜੇ ਪ੍ਰਤਾਪ ਆਜ਼ਾਦ ਖੜ ਕੇ ਵੀ ਜਿੱਤ ਦਾ ਦਾਅਵਾ ਲਾਊਗਾ। ਜਿਵੇਂ ਆਪਾਂ ਬਰਨਾਲੇ ਦੇਖਿਆ ਕੈਂਡੀਡੇਟ ਦੇ ਸਾਹਮਣੇ ਉਹਨਾਂ ਦਾ ਆਜ਼ਾਦ ਕੈਂਡੀਡੇਟ ਖੜ ਗਿਆ ਸੀ, ਮੈਨੂੰ ਨਾਮ ਭੁੱਲ ਗਿਆ, ਗੁਰਮੀਤ ਸਿੰਘ ਸੀ ਸ਼ਾਇਦ, ਹਾਂ ਗੁਰਮੀਤ ਸਿੰਘ ਬਾਠ, ਉਹਦੇ ਕਰਕੇ ਕਾਂਗਰਸ ਦੀ ਲਾਟਰੀ ਲੱਗੀ, ਆਪ ਨਹੀਂ ਜਿੱਤੀ।
ਗੁਰਦੀਪ ਸਿੰਘ ਬਾਠ।
ਸੋ ਇਸ ਕਰਕੇ ਜਦੋਂ ਬਾਗੀ ਖੜਨਗੇ ਨਾ ਕਿਤੇ ਵੀ ਆਮ ਆਦਮੀ ਪਾਰਟੀ ਨੂੰ ਸਤਾਈ ਤੋਂ ਪਹਿਲਾਂ, ਉਹ ਬੜਾ ਨੁਕਸਾਨ ਕਰੂ ਆਮ ਆਦਮੀ ਪਾਰਟੀ ਨੂੰ। ਆਮ ਆਦਮੀ ਪਾਰਟੀ ਨੂੰ ਇਹ ਵੀ ਰਣਨੀਤੀ ਬਣਾਉਣੀ ਪੈਣੀ ਹੈ ਵੀ ਸਾਡੇ ਬਾਗੀ ਨਾ ਕੋਈ ਹੋ ਜਾਣ ਕੈਂਡੀਡੇਟ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਿਲਕੁਲ ਸੰਦੀਪ ਜੀ, ਮੈਂ ਇੱਕ ਗੱਲ ਹੋਰ ਸਾਫ਼ ਕਰ ਦਿਆਂ, ਕਿਉਂਕਿ ਬਹੁਤ ਸਾਰੇ ਲੀਡਰਾਂ ਦਾ ਜਿਨ੍ਹਾਂ ਦਾ ਨਾਮ ਚੱਲ ਰਿਹਾ ਹੈ, ਅਸੀਂ ਵੀ ਨਾਮ ਲੈ ਰਹੇ ਹਾਂ, ਅਸੀਂ ਕਿਸੇ ਨੂੰ ਕਰਪਟ ਨਹੀਂ ਕਹਿ ਰਹੇ। ਇਹ ਪੋਲੀਟੀਕਲ ਬਿਆਨਬਾਜ਼ੀ ਹੁੰਦੀ ਹੈ ਇਸ ਤਰ੍ਹਾਂ ਦੀ ਵੀ ਅਸੀਂ ਇਹਨਾਂ ਨੂੰ ਚੱਕ ਲੈਣਾ ਹੈ, ਇਹਨਾਂ ਦੇ ਖਿਲਾਫ ਜਾਂਚ ਹੈ। ਕਰਪਟ ਕੋਈ ਹੈ ਜਾਂ ਨਹੀਂ ਹੈ, ਅਗਰ ਕੇਸ ਦਰਜ ਹੁੰਦਾ ਹੈ ਤੇ ਉਹ ਟਰਾਇਲ 'ਚ ਕਲੀਅਰ ਹੋਣਾ ਜਦੋਂ ਅਦਾਲਤ ਦੇ ਵਿੱਚ ਮਾਮਲਾ ਜਾਣਾ ਹੈ। ਇਸ ਕਰਕੇ ਇਹ ਬੜੀ ਤਕਨੀਕੀ ਜਿਹੀ ਗੱਲ ਹੈ ਸੰਦੀਪ ਜੀ ਕਿ ਕਰਪਸ਼ਨ ਦੇ ਐਲੀਗੇਸ਼ਨ ਦੇ ਨਾਲ ਵੀ ਸਾਡੇ ਮੁਲਕ 'ਚ ਸਿਆਸਤ ਹੁੰਦੀ ਹੈ। ਅਗਰ ਕਿਸੇ ਦੇ ਖਿਲਾਫ ਕੋਈ ਮੁੱਦਾ ਵੀ ਨਹੀਂ ਹੈ ਤੇ ਉਹਨੂੰ ਕਰਪਟ ਹੋਣ ਦਾ ਇਲਜ਼ਾਮ ਲਾ ਕੇ ਉਹਨੂੰ ਵਿਰੋਧੀ ਜਾਂ ਸੱਤਾਧਾਰੀ ਆਪਣੇ ਨਿਸ਼ਾਨੇ ਤੇ ਲੈਣਾ ਚਾਹੁੰਦੇ ਨੇ। ਇਹ ਵੀ ਸਾਡੀ ਰਾਜਨੀਤੀ ਦਾ ਇੱਕ ਹਿੱਸਾ ਹੈ।
ਜੀ ਡੱਲਾ ਸਾਹਿਬ, ਧੰਨਵਾਦ ਜੀ।
ਬਹੁਤ ਧੰਨਵਾਦ ਜੀ।